ਚਲੋ ਚਲੋ, ਹੁਣ ਅਸੀਂ ਚੱਲੇ Lecce ਨੂੰ, Viaggio ਕੱਟ ਕੇ, ਹੈਨਾ ਨੂਰ? ਛੁੱਟੀਆਂ ਖਤਮ ਹੋ ਗਈਆਂ।
ਪੀਪੋ ਨੂੰ ਦੇਖਣਾ।
ਪੀਪੋ ਨੂੰ ਦੇਖਣਾ, ਉਹ ਪੀਪੋ ਨੂੰ ਦੇਖਣਾ। ਹੋ ਗਿਆ ਕਿਆ? ਜਹਾਜ਼। ਕਿੰਨਾ ਟਾਈਮ ਹੋ ਗਿਆ? 10:15। ਤੁਰ ਪੈਣਾ ਟਾਈਮ ਸਿਰ। ਪਰ ਉਹ ਵੀ ਲੱਗੀ ਹੋਈ ਹੈ ਭੀੜ, ਉਹ ਦੇਖੋ। 10:30।
15 ਮਿੰਟ ਪਏ।
15 ਮਿੰਟ ਸਿੱਟ ਦੇਣੀ ਸਵਾਰੀਆਂ ਅੰਦਰ।
ਪਰ ਉਹੀ ਹੈ ਨਾ, ਪਹਿਲੇ ਵੀ ਤਾਂ ਪਹੁੰਚ ਜਾਣਾ, ਤਾਂ ਹੀ ਇਹ ਕਰਦੇ ਆ।
ਐ ਤਾਂ ਹੀ ਘੰਟੇ 'ਚ ਪਹੁੰਚਾ ਦੇਣੇ ਆ ਯਾਰ, ਘੰਟੇ ਦਾ, 1.5 ਘੰਟੇ ਦਾ ਲਿਖਿਆ ਹੋਇਆ, ਘੰਟੇ 'ਚ ਲਾ ਦੇਣਾ।
ਵਧੀਆ, ਉਰੇ ਲੇਟ ਠੀਕ ਆ, ਉੱਥੇ
ਲੇਟ ਲੂਟ ਨਹੀਂ ਕਰਦੇ।
ਪਾਗਲਾਂ ਵਾਂਗੂ ਕਿਹਾ ਉਹਦੀ ਤਾਂ ਉੱਥੇ ਜਾ ਕੇ ਬਹਿ ਜੂਗਾ।
ਚਾਹ ਚੂ ਪੀ ਲੂੰਗੇ ਬਹਿ ਕੇ। 1 ਤਾਂ ਵਜੀ ਜਾਣਾ, ਬ੍ਰੇਕਫਾਸਟ ਕਰ ਲਾਂਗੇ।
ਤੇ ਬਲੂ
ਇੱਕ ਆ ਗਿਆ ਜਹਾਜ਼ ਸੁੱਕੀ।
ਨਾਲੇ ਉਹ ਜਗ੍ਹਾ ਬਹਿ ਜਾ ਉੱਪਰ।
ਪੂੰਛ ਦੇ ਉੱਪਰ ਬਹਿ ਜਾ। ਕਿੱਧਰ? ਬਹੁਤ ਵਧੀਆ ਵੀਡੀਓ ਬਣਨੀ ਆ ਉੱਥੇ। ਪੰਖ ਦੇ ਉੱਪਰ ਨਾ ਬਹਿ ਜਾ, ਪੂੰਛ ਤੇ ਜ਼ਰੂਰੀ ਬਹਿਣਾ। ਵਲੌਗ ਵਧੀਆ ਬਣੂਗਾ।
ਸਾਰਾ ਵਲੌਗ ਬਣਾਉਂਦੀ ਜਾਈ ਪ੍ਰੀਤੀ ਦਾ।
ਪ੍ਰੀਤੀ। ਬਹੁਤ ਕਮੈਂਟ ਤੇ ਲਾਈਕ ਆਣਗੇ ਫਿਰ ਮੈਨੂੰ। 29.
22A।
ਸਾਡੇ 22?
ਆਹੋ, 22।